ਬੋਝੇ ਫੁੱਲ ਫੁੱਲ
ਭੱਜਣ ਦੇ ਕੋਈ।
ਓ ਯਾਰ, ਵੀਡੀਓ ਬਣਾਈ, ਮੈਨੂੰ ਪਤਾ ਉਹ ਕੋਈ ਬੀਬੀਆਂ ਕੋ ਮੰਗਣ ਦੇ ਸੀ।
ਅੱਛਾ,
ਮੰਗਣੇ। ਹਾਂ, ਮੈਂ ਵੀਡੀਓ ਬਣਾਈ ਆ। ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਮਾਨ ਸਿੰਘ ਦਾ।
ਇੱਥੇ ਲੱਗੇ।
ਇੱਥੇ ਦੇ
ਹੱਥੋਂ ਦੇ ਗਏ ਆ।
ਇਹ ਲੋਕ ਪ੍ਰਵਾਸੀ ਲੋਕ ਭੱਜ ਗਏ, ਇਹਨਾਂ ਲੋਕਾਂ ਨੇ ਕੰਮ ਸ਼ੁਰੂ ਕਰ ਲਿਆ, ਨਵਾਂ ਕੰਮ ਸ਼ੁਰੂ।
ਕੀ ਆ?
ਕੀ ਕਰਨੇ?
ਭਾਈ, ਕੀ ਆ?
ਕਿਹੜੀਆਂ ਫੋਟੋ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਆਓ ਤੇ ਚਲੋ, ਤੇ ਚਲੋ, ਆ ਜਾ, ਆ ਜਾ, ਉਧਰ ਆ ਬੰਨੇ।
ਬਿਹਾਰ ਦੇ, ਬਿਹਾਰ ਦੇ, ਬਿਹਾਰ ਦੇ। ਕਿੱਥੋਂ ਦੇ ਰਹਿਣ ਵਾਲੇ ਜੇ? ਬਿਹਾਰ ਦੇ। ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ। ਜਿਹੜੇ ਲੋਕ ਕਹਿੰਦੇ ਨੇ ਨਾ ਪ੍ਰਵਾਸੀ ਜੇ, ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਜਿਹੜੇ ਨਿਆਣੇ
ਮੈਂ ਤੇ ਕਿਹਾ ਵੀ ਆਪਣੀ ਜੇ ਮੈਂ ਤੇ ਕਿਸੇ ਦੇ ਕਮਰਾ ਦਿਹਾੜੀ ਚ ਇੱਕ ਦੋ ਕਿਤੇ ਲਾ ਕੇ ਮੈਂ ਤੇ ਫੋਨ ਹੋ ਗਈ ਉਹਦੇ ਦਿਹਾੜੀ 'ਚ ਇੱਕ ਦੋ ਕਿਤੇ ਕਮਰਾ ਲੱਗ ਜੇ, ਲੱਗ ਜੇ, ਤੇ ਹੋਰ ਇਹਦੇ ਵਿੱਚ ਕੀ ਹੈ? ਹੋਰ ਕੀ? ਇਹ ਪੁਰਾਣਾ ਮੈਂ ਜਦੋਂ ਕੰਮ ਕਰਦਾ ਹੁੰਦਾ ਬਹੁਤ ਸਮੇਂ ਪੁਰਾਣਾ।
ਆਇਡੈਂਟੀ ਕਾਰਡ ਕੀ ਹੈ?
ਉਹ ਨਹੀਂ ਉਹ
ਆ ਲੈ।
ਆ ਲੈ, ਆ ਵਿਖਾ ਵੀ।
ਆ
ਆ ਕੰਮ ਜੇ ਹਾਂ।
ਹੁਣ ਦੱਸ।
ਤੂੰ ਸਿੱਖਿਆ, ਦੱਸ ਮੈਨੂੰ।
ਤੂੰ ਦੇਖਿਆ?
ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਤੋਂ।
ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ, ਇਹਨੂੰ ਆਪਣੇ ਘਰ ਲੈ ਜਾਓ। ਫੜ।
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ।
ਤੇਰੀ ਸੇਵਾ ਲੈਣੀ, ਚੱਲ ਨਿਕਲ ਜਾ ਇੱਥੋਂ।
ਨਿਕਲ ਜਾ ਇੱਥੋਂ।
ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਹੋਣਾ ਨਾ, ਦੂਜੇ ਨੂੰ ਬੰਦੇ ਬਣਾ ਦਾਂਗੇ।
ਚੁੱਕਣੇ ਤੇਰੇ ਸਾਰੇ ਦੇ।
ਗੰਦ ਪਾਇਆ ਤੁਸੀਂ ਜਿਹੜਾ ਇੱਥੋਂ ਭਜਾਏ ਯਾਰ। ਹੁਣ ਆ ਬੰਦੇ ਨੇ ਤੁਹਾਡੇ ਨਾਲ ਬੈਠਾ ਜਿਹੜਾ ਇੱਥੇ ਆ, ਭੱਜ ਗਿਆ ਜਿਹੜਾ ਕੱਪੜਾ ਲਾ ਕੇ ਬੈਠਾ ਸੀ ਇੱਥੇ।
ਇੱਥੇ ਉਹ ਵੀ ਭੱਜ ਗਿਆ।
ਬੰਦੇ ਬਣ ਜਾ, ਨਹੀਂ ਤੇ ਫਿਰ
ਭਾਜੀ ਉਹ ਫੀਸਾਂ ਮੰਗਦੇ ਆ, ਫੀਸ ਖਤਮ ਹੋਈ ਪਈ।
ਨਹੀਂ ਨਹੀਂ।
ਇਹ ਦੁਕਾਨ ਛੱਡ ਕੇ ਭੱਜ ਚੁੱਕਿਆ।
ਦਮਾਲੇ ਬੰਨ ਕੇ ਤੇ ਭੀਖ ਮੰਗਣ ਡਏ। ਇੱਥੇ ਇੱਥੇ ਬੈਠਾ ਕੈਨੀਆਂ।
ਆ ਅੱਡਾ ਇਹਨਾਂ ਦਾ ਮੇਨ ਵੇਖੋ, ਇੱਥੇ ਦਮਾਲੇ ਬੰਨ ਕੇ ਤੇ ਬਹਿੰਦੇ ਲੋਕੇ ਆ ਹੁਣ।
ਕੈਨੀਆਂ ਤੇ ਕੈਨੀ ਵਾਲੇ ਭੱਜ ਗਏ।
ਆ ਕਹਿੰਦੀ ਦਾ ਭੱਜ।
ਸਾਨੂੰ ਵੇਖ ਕੇ ਭੱਜੇ ਕਿਉਂ?
ਇਹ ਭਾਈ ਸਾਹਿਬ, ਤੁਸੀਂ ਇਹ ਕੰਮ ਕੀਤੇ, ਮੇਰੀ ਸੁਣ ਲਓ ਗੱਲ ਧਿਆਨ ਨਾਲ। ਇਹ ਅੰਮ੍ਰਿਤਸਰ ਜੇ, ਅੰਮ੍ਰਿਤਸਰ ਤੇ ਤੁਹਾਡਾ ਲਿਹਾਜ਼ ਨਹੀਂ ਰਹੇ ਕਿਸੇ ਦਾ ਕਰਨਾ, ਭਾਵੇਂ ਕੋਈ ਦੁਕਾਨ ਵਾਲਾ ਆਇਆ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ। ਜੇ ਅੰਮ੍ਰਿਤਸਰ ਵਾਲੇ ਨੇ, ਅੰਮ੍ਰਿਤਸਰ ਵਾਲੇ ਨੇ ਕਿਸੇ ਨੇ ਕੀਤਾ ਤਾਂ ਤੁਹਾਡੀ ਖੈਰ ਨਹੀਂ ਜੇ ਹਿਸਾਬ ਲਾ ਲਓ।
ਜੇ ਸਜਾ ਕੇ ਆ ਚਾਰ ਜ਼ੀਰੋ।
ਕਮੇਟੀ ਮੈਂਬਰ ਹੈਗਾ?
ਨਹੀਂ, ਕਮੇਟੀ ਵਾਲੇ ਭਰਾ ਸਾਰੇ ਆਪਣੇ, ਕੋਈ ਗੱਲ ਨਹੀਂ।
ਗਲਤ ਗੱਲ ਫੜੇਗਾ ਫਿਰ ਤੂੰ। ਮੈਂ ਤੈਨੂੰ ਦੱਸ ਸਕਦਾ ਵਾਂ, ਫੜ ਨਹੀਂ ਸਕਦਾ।
ਨਹੀਂ ਨਹੀਂ, ਫੜਾਂਗਾ। ਉਹਦਾ ਖੁੱਲ੍ਹ ਰਿਹਾ ਬੰਦਾ।
ਨਾ ਨਾ ਨਾ।
ਗੱਲ ਸੁਣ।
ਕੀ ਆ?
ਕੀ ਕਰਨੇ?
ਭਾਈ, ਕੀ ਆ?
ਕਿਹੜੀਆਂ ਫੋਟੋ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਆਓ ਤੇ ਚਲੋ, ਤੇ ਚਲੋ, ਆ ਜਾ, ਆ ਜਾ, ਉਧਰ ਆ ਬੰਨੇ।
ਬਹਿ ਥੱਲੇ, ਬਹਿ ਥੱਲੇ, ਬਹਿ ਥੱਲੇ, ਬਹਿ ਥੱਲੇ, ਬਹਿ ਥੱਲੇ, ਬਹਿ।
ਭਈਆ ਥੱਲੇ
ਕੁਛ ਕਹਿੰਦੇ ਸੁਣੋ, ਮੈਂ ਵਿਆਹ
ਇਹੋ ਹੀ ਹੈ ਨਾ, ਆ ਗਿਆ ਨਾ ਕੰਮ।
ਥੱਲੇ ਬਹਿ, ਥੱਲੇ ਬਹਿ।
ਬਾਬਾ ਜੀ, ਇਹ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ, ਫੋਟੋ ਵੇਚਣਾ ਮੈਗਨੇਟ 50 ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ ਤੂੰ।
ਭਾਈ, ਮੈਗਨੇਟ ਵੇਚਣ 50 ਰੁਪਏ ਦੀ।
ਨੰਬਰ ਤੂੰ ਕਿੰਨਾ ਰਿੰਗ
ਆ ਇੱਕ ਹੋਰ ਆ ਜਾਓ।
ਆਹ ਨੰਬਰ ਆਪਣਾ ਇੱਕ
ਤੁਸੀਂ ਕਿੰਨੇ ਰਿੰਗ ਮੈਨੂੰ?
ਹਾਂਜੀ ਹਾਂਜੀ, ਵੇਚਦੇ 50 ਰੁਪਏ ਦੀ।
ਆਈ।
ਆਹ ਤੇ ਨਾਲ ਵੀ ਆ ਜਾਓ, ਆ ਜਾਓ।
ਕਿਤੇ ਹੋਟਲਾਂ ਆਉਂਦਾ ਜੇ ਬਾਬਾ ਜੀ ਹਟਾ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦੋ।
ਨਹੀਂ ਨਹੀਂ, ਮੇਰੇ ਕੋਲ ਮੈਨੂੰ ਸ਼ੱਕ ਪੈਸੇ ਦੇ ਗਏ ਮੇਰੇ ਕੋਲ, ਕਹਿੰਦੇ ਗੂਗਲ ਪੇ ਮੇਰੇ ਪੈਸੇ ਦੇ ਤੇ ਮੈਂ
ਨਹੀਂ, 50 ਰੁਪਏ ਦੀ ਮੈਗਨੇਟ ਵੇਚਣਾ।
ਆ ਵੇਖਿਆ ਨਾ, ਦਿੱਤੇ ਨਾ ਬਾਬਾ ਜੀ।
ਉਹ ਨਹੀਂ ਨਹੀਂ, ਉਹ ਨਹੀਂ ਮੰਨਦਾ ਇਹ।
ਹਾਂ,
ਤੇ ਮੈਂ ਕਿਸੇ ਨਾਲ ਹੋਰ ਮੁੰਡੇ ਕੋਲ ਮੁੰਡੇ
ਇਹ ਨਹੀਂ ਕੀ ਕਰਨ ਡਿਆ ਤੁਸੀਂ?
ਉਹ ਦੂਜੇ ਹੋਣੇ ਆ।
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ ਦੱਸੋ?
ਸਿੱਖ ਭੀਖ ਮੰਗ ਕੇ ਨਹੀਂ ਖਾਂਦਾ। ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ
ਹਾਂ,
ਹਾਂਜੀ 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 ਹਾਂਜੀ।
ਕੇ ਖਾਣੇ।
ਨਹੀਂ, ਅਸੀਂ ਗੁਰੂ ਘਰ ਅੱਗੇ ਜ਼ਿਆਦਾ ਨਾ ਗੱਲ
ਗੁਰੂ ਘਰ ਅੱਗੇ ਮੰਗਣ ਦੇ, ਫਿਰ ਉਹ ਵੀ
ਤੁਹਾਡਾ ਦਿਮਾਗ ਤੁਹਾਡਾ ਖਰਾਬ ਹੋਇਆ।
ਇਹ ਤੇ ਹਰ ਇੱਕ ਧਰਮ ਦਾ ਬੰਦਾ ਆਉਣਾ, ਹਰ ਧਰਮ ਦਾ ਬੰਦਾ ਆਉਣਾ ਹੈ ਨਾ, ਲੋਕਾਂ ਨੂੰ ਸਿੱਖ ਮੰਗਦੇ ਆ।
ਜਿੱਥੋਂ ਦਾਤਾਂ ਮਿਲਦੀਆਂ ਵਾ, ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਉਹ ਮੇਰੀ ਇੱਕ ਗੱਲ ਸੁਣਦਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ, ਇਹ ਦੱਸ।
ਦੋ ਗੱਲਾਂ ਦੋ ਹੀ ਹੁਣ
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਕਿ ਪਰਚਾ ਦਰਜ ਕਰਾਉਣਾ? ਨਹੀਂ ਨਹੀਂ, ਮੈਂ ਨਾ ਦੋ ਗੱਲਾਂ ਰੁਕ ਖਲੋ ਜਾ ਇੱਕ ਮਿੰਟ।
ਅੱਗੇ।
ਪਰਚਾ ਦਰਜ ਕਰਾਉਣਾ ਕਿ ਹਟਣਾ? ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ।
ਹਾਂ,
ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਮੈਂ ਜਾਂਦਾ ਹੀ ਨਹੀਂ ਉਹ।
ਇਹ ਆਨੰਦਪੁਰ ਸਾਹਿਬ ਵੀ ਇਦਾਂ ਹੀ।
ਇਹਨੇ ਵੀਰ ਦੀ, ਇਹ ਵੀਰ ਦੀ ਅਨੰਦਪੁਰ ਸਾਹਿਬ।
ਇਹ ਨਵਾਂ ਕੰਮ ਹੈ, ਦਮਾਲੇ ਬੰਨ ਕੇ ਇਹ ਦਿੰਨੇ ਦਿੰਨੇ ਪੜਨ ਵਾਲੇ ਪੈਸੇ ਦਿੰਨੇ ਜੀ।
ਆਹੋ ਆਹੋ ਆਹੋ। ਆਪਾਂ ਪੜ੍ਹਨਾ
ਇਹ ਹਟਣਾ ਵਾ, ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ ਇਹਨਾਂ ਚੱਲ ਜਾਣਾ ਨਹੀਂ।
ਹਾਂਜੀ ਵੀਰ ਜੀ।
ਇੱਥੋਂ
ਪੱਕੀ ਗੱਲ ਆ, ਵੇਖ ਲਾ, ਚੱਲ ਜਾ।
ਇਹ ਲੋਕ ਲੋਕ ਸੰਡਿਆ
ਠੀਕ ਆ ਮਾਰੇ।
ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਇਹ ਹਟਣਾ ਹੀ ਆ ਜੀ ਮਹਾਰਾਜ, ਹਟਣਾ
ਚੱਲ ਅੰਦਰ ਜਾ, ਨਿਕਲ ਜਾ ਫਿਰ।
ਜਾ, ਚੱਲ ਜਾ।
ਹੀ ਅਸੀਂ ਤੇ ਆਪ ਬੱਚਿਆਂ ਉਹਦੇ
ਜੇ ਸੰਗਤ ਕੋ ਪੈਸਾ
ਨਹੀਂ
ਹਟਣਾ
ਮੰਗਿਆ ਕਿਸੇ
ਫੇਰ ਕੰਮ ਨਹੀਂ ਇਹ ਕਰਨਾ, ਇਹ ਨਹੀਂ ਚੱਲਣਾ ਕੰਮ ਇੱਥੇ।
ਓਏ ਆਪਾਂ ਨਹੀਂ ਹੋਇਆ।
ਜਿਹੜਾ ਜਿਹੜਾ ਆ ਮੈਂ ਤੈਨੂੰ ਦੱਸ ਦਿੰਦਾ ਰਜਾ ਆ ਨਹੀਂ, ਇਹ ਨਹੀਂ ਰਲਣ ਵਾਲੇ, ਇਹ ਭਾਲਲੇ, ਇਹਨੇ ਨਹੀਂ ਰਲਣਾ ਇਹਨਾਂ ਨੇ।
ਸ਼ਾਮ ਦੇ ਟਾਈਮ ਆਓਗੇ ਨਾ ਖਾਲਸਾ ਜੀ, ਸ਼ਾਮ ਨੂੰ ਵੇਖਿਓ ਕਿੰਨਾ
ਉਹੀ ਉਹ
ਇਹ ਹੀ ਆ।
ਉਹ ਕੰਮ ਵਿਖਾਇਓ, ਫੋਟੋਆਂ ਵਿਖਾਇਓ।
ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ ਇੱਥੇ ਦੇ ਇੱਥੇ ਦਾ।
ਕਿੱਥੋਂ ਦਾ? ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੇ ਮੰਮੀ ਤੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਤੇ ਕੀ ਲੱਗਦਾ ਤੇਰਾ?
ਆ ਮੇਰਾ ਭਰਾ
ਮੇਰਾ ਭਰਾ
ਤੇ ਸਕੂਲੇ ਪੜ੍ਹਦੇ ਜੇ?
ਮਾਂ ਦੀ ਲਿਆਓ।
ਪੜ੍ਹਦੇ ਆ ਵੀਰੇ।
ਕਿਹੜੇ ਸਕੂਲ ਪੜ੍ਹਦੇ?
ਆ ਮਾਨਾ ਸਿੰਘ ਰੋਡ ਨਹੀਂ ਗਾ
ਮੈਂ ਕੀ ਬੋਲਦੇ
ਆਹੋ,
ਅੱਜ ਚੁੱਗੇ ਵਾਲੇ ਸਾਹਿਬ।
ਉਧਰ ਹੀ ਪੜਦੇ ਆ।
ਤੇ ਫਿਰ ਆਹ ਕਾਹਦੇ ਲਈ ਕੰਮ ਕਰਨ ਆਉਂਦੇ ਜੇ?
ਵੀਰੇ ਮੈਂ ਸਮਾਨ ਲੈਣ ਆਇਆ, ਮੈਂ ਝੂਠ ਨਹੀਂ ਕਹਿ ਰਿਹਾ
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਮੰਗਦੇ ਉਹਨਾਂ ਨੂੰ ਕਹਿੰਦੇ ਲੈ ਲਓ ਆਪਣਾ ਫੋਟੋ ਤੇ ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋਇਆ ਵਾ ਤੇ ਫੀਸ ਦੇਣ
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੈਂ ਕਿ ਦਿਖਿਆ ਉਹਦੀ ਵੀਡੀਓ
ਵਾਲੀ ਆ
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਬਣਾਈ। ਮੰਗਦੇ ਉੱਥੇ ਵਾਲੇ ਨਾਲ ਪੈਸੇ ਇਹ ਦਿੰਦੇ ਫੋਟੋ
ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ?
ਫੋਟੋ ਲੈ ਲਓ ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਤੇ ਨਾਲ ਪੈਸੇ ਲੈ ਲੈਂਦੇ।
ਹਾਂ, ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਮੈਂ ਤਾਂ ਤੁਹਾਡੀ ਨਹੀਂ ਕਹਿ ਰਿਹਾ
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਯਾਰ ਹੁਣ ਬੱਚੇ ਆ, ਕੀ ਬੱਚਿਆਂ ਨੂੰ
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ, ਅਸੀਂ ਇਦਾਂ ਨਹੀਂ ਮੰਗਦੇ।
ਬਾਬਾ ਜੀ ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ 'ਚ ਹੈਗੀ ਜੇ,
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ?
ਮਾਰਕੀਟ ਕੰਮ
ਇਧਰੋਂ ਮੜਾ ਜਾ, ਆਓ ਆਓ ਇੱਧਰ।
ਇਹਨਾਂ ਦੀ ਮਾਰਕੀਟ ਹੈਗੀ ਡਿਊਟੀ ਮਾਰਕੀਟ ਆਇਓ ਖਾਸਾ ਤੁਸੀਂ ਦਿਓ।
ਇੰਨੀ ਵੀਡੀਓ ਬਣਾ ਲਈ।
ਇਹ ਕਰਦੇ ਆ ਨਾ ਕੰਮ ਸਾਰੇ ਇੱਥੇ, ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ Punjab 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ।
ਬਦਨਾਮ ਕਰਤਾ ਜੀ ਬਹੁਤ ਜ਼ਿਆਦਾ।
ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ। ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ।
ਮਾਂ ਪਿਓ ਤੇ ਬਸ।
ਕਦੀ ਇਹ ਸਿਰ ਤੇ ਦਮਾਲੇ ਬੰਨ੍ਹ ਲੈਂਦੇ ਮੋਨੇ ਸਿਰਾਂ ਤੋਂ, ਲੋਕਾਂ ਨੂੰ ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ।
ਇਹ ਕੋਈ ਚੰਗੀਆਂ ਗੱਲਾਂ ਦੱਸੋ, ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤਾਂ ਮੇਰਾ ਇਰਾਦਾ ਬਾਲ ਵਿਭਾਗ ਚ ਘੱਲਾਂ।
ਘੱਲੋ ਜੀ, ਘੱਲੋ, ਘੱਲੋ।
ਲਾ ਫੋਨ ਉਹਨਾਂ ਨੂੰ, ਚੱਲੇ ਘੱਲੀ ਉੱਥੇ।
ਦੋਨਾਂ ਨੂੰ ਘੱਲੋ।
ਇਦਾਂ ਨਹੀਂ ਹਟਣਾ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ।
ਮਾਂ ਨੂੰ ਬੁਲਾਓ।
ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ, ਹੈ?
ਨਹੀਂ
ਪੱਕੀ ਗੱਲ ਹੈ?
ਵੇਖ ਕੇ ਨਾ ਅਸੀਂ ਉਸੇ ਟਾਈਮ ਫੜ ਲਿਓ ਭਾਈ।
ਮੰਗਦੇ ਜੇ ਨਾ?
ਹਾਂਜੀ ਵੀਰੇ।
ਉਧਰ ਮੂੰਹ ਕਰਕੇ ਕਹ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਦੇ।
ਅੱਗੇ ਨਹੀਂ ਮੰਗਣਾ। ਅੱਗੇ ਨਹੀਂ ਮੰਗਣਾ, ਗਲਤੀ ਮੰਗ ਰਹੇ ਆ।
ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ?
ਕੀ ਕਹਿੰਦੇ ਹੋ ਪਹਿਲਾਂ ਦੱਸ।
ਅਸੀਂ ਤੇ ਕੁਛ ਨਹੀਂ ਕਹਿੰਦੇ, ਮਹਾਰਾਜ ਦੇ ਘਰੇ ਖਲੋਤੇ ਸੀ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਸਾਰੇ ਜਾਣੇ ਝੂਠ
ਮਾਨ ਸਿੰਘ ਦਾ।
ਇੱਥੇ ਲਾਗੇ।
ਇੱਥੇ ਦੇ ਆ।
ਇੱਥੋਂ ਦੇ ਗਏ ਆ।
ਲੋਕ ਪ੍ਰਵਾਸੀ ਲੋਕ ਭੱਜ ਗਏ, ਇਹਨਾਂ ਲੋਕਾਂ ਨੇ ਕੰਮ ਸ਼ੁਰੂ ਕਰ ਲਿਆ, ਨਵਾਂ ਕੰਮ ਸ਼ੁਰੂ ਹੈ।
ਵਿਕੂਗੇ ਅਸੀਂ। ਨਹੀਂ ਵਿਕੂਗੇ।
ਪੱਕੀ ਗੱਲ ਆ?
ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ।
ਇਹ ਪੈਸਾ ਧੇਲਾ ਨਾ ਦੇਵੇ, ਸੰਗਤ ਨੂੰ ਵੀ ਕਰੋ ਥੋੜਾ ਬਹੁਤਾ।
ਹਾਂ, ਸੰਗਤ ਨਾ ਪੈਸੇ ਦੇਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ। ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ, ਸੱਚ ਬੋਲਣਾ, ਝੂਠ ਨਹੀਂ। ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਭਾਜੀ ਉਹਨਾਂ ਨੂੰ ਪੁੱਛੋ ਵੀ ਮੰਗਦੇ ਕਿ ਨਹੀਂ, ਇੱਧਰ
ਇੱਕ ਮਿੰਟ, ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
2 ਮਹੀਨੇ ਹੋਏ।
2 ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ? ਨਹੀਂ ਮੰਗੋਗੇ?
1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਹਦੇ ਆ। 1.5 ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਹਦੇ ਆ।
ਇੱਥੇ ਆ ਨਾ ਮੁੰਡੇ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ, 1.5 ਸਾਲ ਤੇ ਮੈਨੂੰ ਹੋ ਗਿਆ ਵੇਂਹਦੇ ਆ।
ਹਾਂ, 1.5 ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਹੱਲੇ ਵੀ ਝੂਠ ਬੋਲੀ ਨਾ, ਮੈਂ ਉਹਨਾਂ ਨੇ ਮਾਰੇ ਗਾਂਹ ਨਹੀਂ ਮੰਗਦਾ, ਛੱਡ ਦੋ।
ਨਹੀਂ ਮੰਗਾਂਗੇ।
ਹੱਥ ਜੋੜੇ, ਨਹੀਂ ਮੰਗੂਗੇ।
ਨਹੀਂ।
ਇਹ 8 ਵਜੇ ਤੋਂ ਬਾਅਦ ਸਾਨੂੰ ਨੇੜ ਆਏਗੇ। ਸੰਗਤ ਦਾ ਫੈਸਲਾ ਹੋਊ। ਸੰਗਤ ਜੀ ਕਿੱਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ।
ਭਾਈ, ਅੱਗੋਂ ਤੋਂ ਮੰਗੇਗੇ ਨਹੀਂ। ਰਹਿਣ ਵਾਲੇ ਤੁਹਾਨੂੰ 8 ਵਜੇ ਨੇੜ ਆਏਗੇ ਸ਼ਾਮੀਂ। ਤੁਹਾਨੂੰ 8 ਵਜੇ ਨੇੜ ਆਏਗੇ ਸਾਡੀ।
ਗਾਲਾਂ ਵੀ ਬੜੀਆਂ ਕੱਢਦੇ ਰਸਤੇ।
ਆ ਪੁੱਛ, ਆ ਪੁੱਛ, ਕਿੱਥੋਂ ਦਾ ਰਹਿਣ ਵਾਲਾ?
ਵੀਰੇ ਬਿਹਾਰ, ਬਿਹਾਰ ਦੇ।
ਲਓ ਜੀ, ਪਹਿਲਾਂ ਕਹਿੰਦੇ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ ਬਿਹਾਰ ਦੇ, ਮਾਨ ਸਿੰਘ ਰੋਡ ਤੇ ਨਹੀਂ ਬੋਲਦੇ।
ਬਿਹਾਰ ਦੇ, ਬਿਹਾਰ ਦੇ, ਬਿਹਾਰ ਦੇ।
ਪੜ੍ਹਦੇ ਵੀ ਆ, ਪੜ੍ਹਦੇ ਵੀ।
ਮਾਂ ਕਿੱਥੇ ਆ ਜੀ? ਬੁਲਾ।
ਮਾਂ
ਕਿੱਥੇ ਆ?
ਖਿਡੌਣੇ ਲੈਣ ਗਈ ਆ ਭਾਈ, ਹੁਣ ਨਹੀਂ ਵਿਕੂਗੇ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ।
ਪਰ ਭਾਈ, ਤੁਹਾਨੂੰ ਤਾਂ ਅੱਜ ਪੰਡੀਰ ਮਿਲੇਗੀ 8 ਤੁਹਾਨੂੰ 8 ਵਜੇ ਪੰਡੀਰ ਮਿਲੇਗੀ ਤੁਹਾਨੂੰ ਯਾਰ ਰਾਤੀ।
ਬਿਹਾਰ ਦੇ ਆ ਸਾਰੇ ਫੱਲੇ ਵੀ।
ਬਿਹਾਰ ਇਹਨਾਂ ਦਾ ਪਜਾਮਾ ਬਰਾਮਦ ਕਰਤਾ।
ਮਾਂ ਨੂੰ ਸੱਦੋ ਨਾ, ਮਾਂ ਨੂੰ ਵੇਖੋ ਸਾਹਮਣੇ।
ਵੀਰੇ ਹੁਣ ਪੱਕਾ ਨਹੀਂ।
ਲਾਲਾ ਨਹੀਂ ਕਹਿੰਦੇ ਕੱਖ।
ਵੀਰੇ ਨਹੀਂ ਵਿਕੂਗੇ ਸੱਚੀ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਭਾਈ ਵਿਕੂਗੇ
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦੇ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ।
ਬਿਹਾਰ ਦੇ ਤੇ ਪੰਜਾਬੀ ਪ੍ਰੋਪਰ ਬੋਲਣ ਡਏ ਜੇ। ਜਿਹੜੇ ਲੋਕ ਕਹਿੰਦੇ ਨੇ ਨਾ ਇਹ ਪ੍ਰਵਾਸੀ ਜੇ, ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਜਿਹੜੇ ਨਿਆਣੇ ਅੰਗਰੇਜ਼ੀ
ਭਾਈ ਹੁਣ ਨਹੀਂ ਵਿਕੂਗੇ ਸੱਚੀ।
ਪੱਕੀ ਗੱਲ ਆ?
ਪੱਕੀ ਗੱਲ ਆ, ਪੱਕੀ ਗੱਲ ਆ।
ਅੱਜ ਤੋਂ ਬਾਅਦ ਇੱਥੇ ਨਹੀਂ ਜਾਓ, ਜਾ ਕੇ ਸਕੂਲ ਜਾਓਗੇ।
ਹਾਂ, ਜਾਂਦੇ ਭਾਈ, ਝੂਠ ਨਹੀਂ ਬੋਲਦੇ ਕਰਦੇ ਆ।
ਹੈਂ?
ਇਹ ਨਹੀਂ
ਹੁਣ ਅਸੀਂ ਅਗਲੀ ਵਾਰੀ ਫੇਰ ਫੜ ਲੈਣੇ।
ਬਾਬਾ ਜੀ, ਇਹਨੂੰ ਕਿ ਇਹ ਨਹੀਂ ਵੀ ਇੱਥੋਂ ਛੱਡ ਕੇ ਇੱਥੇ
ਛੱਡ ਦਈਏ ਜੀ ਇਹਨਾਂ ਨੂੰ?
ਨਹੀਂ ਵੀਰੇ, ਨਹੀਂ।
ਇੱਕ ਮੌਕਾ ਦੇ ਦਈਏ ਨਾ।
ਹਾਂ ਵੀਰੇ, ਹੁਣ ਨਹੀਂ ਵਿਕੂਗੇ।
ਜਾਓ ਫਿਰ।
ਨਿਕਲ ਜਾਓ, ਨਿਕਲ ਜਾਓ ਹੁਣ।